ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Aklia Post News। ਅੱਜ ਅਸੀਂ ਅਜਿਹੀ ਵੀਡੀਓ ਵਿਖਾਵਾਂਗੇ ਤੁਹਾਨੂੰ, ਜਿਹੜੇ ਲੋਕ ਚੰਗੇ ਮਕਾਨਾਂ ਵਿੱਚ ਰਹਿੰਦੇ ਆ, ਵਧੀਆ ਥਾਵਾਂ ਤੇ ਰਹਿੰਦੇ ਆ, ਤੇ ਉਹਨਾਂ ਦੀ ਜ਼ਿੰਦਗੀ ਕੀ ਹੈਗੀ ਹੈ ਤੇ ਕਿਵੇਂ ਉਹ ਆਨੰਦ ਮਾਣਦੇ ਆ। ਤੇ ਇੱਕ ਜ਼ਿੰਦਗੀ ਹੋਰ ਵੀ ਹੈਗੀ ਹੈ, ਹਾਲਾਤ ਤੁਹਾਨੂੰ ਵਿਖਾਵਾਂਗੇ ਕੀ ਬਣੇ ਹੋਏ ਨੇ, ਬਰਸਾਤਾਂ ਦੇ ਕਾਰਨ ਉਹਨਾਂ ਦੀ ਜ਼ਿੰਦਗੀ ਕਿੰਨੀ ਦੁਖਦਾਇਕ ਔਖੀ ਹੋਈ ਵੀ ਹੈ। ਤਾਂ ਇਹ ਹਾਲਾਤ ਤੁਹਾਨੂੰ ਅਸੀਂ ਵਿਖਾਵਾਂਗੇ ਜਿਹੜੇ ਝੁੱਗੀਆਂ ਝੋਪੜੀਆਂ ਵਿੱਚ ਰਹਿੰਦੇ ਨੇ ਪਰਿਵਾਰ। ਮਾਨਸਾ ਦੇ ਵਿੱਚ ਆਪਾਂ ਗੱਲ ਕਰ ਲਈਏ, ਪਹੁੰਚੇ ਅਸੀਂ ਤਿੰਨ ਕੋਣੀ ਦੇ ਕੋਲੇ, ਇਹਨਾਂ ਦਾ ਮਕਾਨ ਕਰਨੇ, ਜਿਹੜੇ ਆਪਾਂ ਮਕਾਨ ਨਾ ਕਹਿੰਦੇ ਝੁੱਗੀਆਂ ਝੋਪੜੇ ਕਹਿ ਸਕਦੇ ਹਾਂ, ਉੱਥੇ ਪਹੁੰਚੇ ਹੋਏ ਆ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਆਹ ਝੋਪੜੀਆਂ ਬਣੀਆਂ ਨੇ ਵਿਚਾਰਿਆਂ ਦੀਆਂ, ਵੋਟਾਂ ਵੀ ਬਣੀਆਂ ਹੋਈਆਂ ਇਹਨਾਂ ਦੀਆਂ, ਆਧਾਰ ਕਾਰਡ ਵੀ ਪੱਕੇ ਨੇ, ਵਸਨੀਕ ਇੱਥੋਂ ਦੇ ਹੈਗੇ ਨੇ, ਪਰ ਜਿਹੜਾ ਬਰਸਾਤ ਨੇ ਹਾਲਾਤ ਇਹਨਾਂ ਦੇ ਮਾੜੇ ਕੀਤੇ ਹੋਏ ਨੇ, ਉਹ ਤੁਹਾਨੂੰ ਨਜ਼ਰ ਆਉਣਗੇ। ਤਾਂ ਦੇਖੋ ਕਿੰਨਾ ਇੱਥੇ ਇਹਨਾਂ ਨੇ ਨਹਾਉਣਾ ਇਹਨੇ, ਇੱਥੇ ਇਹਨਾਂ ਨੇ ਇਸ਼ਨਾਨ ਕਰਨਾ ਹੈ। ਸਾਰਾ ਕੁਝ ਨਰਕ ਇੱਥੇ ਬਣਿਆ ਹੋਇਆ। ਪਹਿਲਾਂ ਅਸੀਂ ਨਜ਼ਰ ਮਰਾ ਦਈਏ ਤੁਹਾਡੀ ਸਾਰੀਆਂ ਝੋਪੜੀਆਂ ਤੇ, ਤਾਂ ਕੀ ਹਾਲਾਤ ਬਣੇ ਪਏ ਨੇ। ਸਤਿ ਸ਼੍ਰੀ ਅਕਾਲ। ਬਈ ਕੀ ਨਾਮ ਹੈ?
ਮੇਰਾ ਨਾਮ ਸੁਮਨ ਹੈ ਜੀ।
ਹਾਂ, ਹੋਰ ਕੀ ਹਾਲਾਤ ਬਣੇ ਹੋਏ ਨੇ ਜਿਹੜੇ ਅੱਜ ਨਾ ਆਪਾਂ ਦੇਖਿਆ ਥੋੜੀ ਝੋਪੜੀਆਂ ਪਾਈਆਂ ਨਾ ਮਾਨਸਾ ਦੀ, ਆਪਣੇ ਕੋਲ ਵੋਟ ਹੈਗੀ ਹੈ ਮਾਨਸਾ ਦੀ?
ਹਾਂਜੀ ਹਾਂ ਸਰ, ਵੋਟ ਵੀ ਬਣੀ ਹੈ, ਸਾਰੇ ਪ੍ਰੂਫ ਬਣੇ ਆ ਸਾਡੇ, ਤੇ ਸਾਡੀ ਬਹੁਤ ਮਾੜੀ ਹਾਲਾਤ ਤੁਸੀਂ ਦੇਖ ਹੀ ਰਹੇ ਹੋ। ਸਾਡੇ ਕੋਲ ਕੁਝ ਵੀ ਨਹੀਂ ਆ। ਦੇਖੋ ਪਾਣੀ ਸੀਵਰੇਜ ਦਾ ਆ ਰਿਹਾ ਹੈ, ਉੱਤੇ ਤਰਪਾਲ ਵਿੱਚ ਮੀਆਂ ਵਿੱਚ ਆਉਂਦੀਆਂ, ਅਸੀਂ ਭੁੱਖੇ ਤਿਹਾਏ ਇੱਥੇ ਬਹੁਤ ਮੁਸ਼ਕਲ ਨਾਲ ਰਾਤ ਕੱਟਦੇ, ਜਵਾਕਾਂ ਦਾ ਔਖਾ ਹੋ ਰਿਹਾ। ਜਵਾਕ ਇਹ ਪਾਣੀ ਦੇ ਕਰਕੇ, ਸੀਵਰੇਜ ਦੇ ਕਰਕੇ ਇਨਫੈਕਸ਼ਨ ਹੋ ਰਿਹਾ ਬੱਚੇ ਨੂੰ। ਮੈਂ ਹੁਣੇ ਡਾਕਟਰ ਕੋਲ ਜਾ ਕੇ ਆਈ ਹਾਂ, ਇੰਨਾ ਇੰਨਾ ਪਾਣੀ ਕਿੱਧਰ ਦੀ ਟੱਪੀ ਅਸੀਂ। ਇਸ ਕਰਕੇ ਸਾਡੀ ਇਹੀ ਬੇਨਤੀ ਹੈ ਸਰਕਾਰ ਵੱਲੋਂ ਵੀ ਸਾਨੂੰ ਕੋਈ ਥਾਂ ਮਕਾਨ ਕੁਛ ਸਾਡੀ ਸੁਵਿਧਾ ਕਰੇ, ਅਸੀਂ ਇਹੀ ਸੋਚਦੇ। ਇੱਕ ਕੁੜੀ ਮੇਰੀ ਬੋਲ ਨਹੀਂ ਸਕਦੀ, ਸੁਣ ਨਹੀਂ ਸਕਦੀ, ਤੇ ਦੂਜੀ ਕੁੜੀ ਮੇਰੀ ਮਾਈਂਡ ਤੋਂ ਹੈ, ਉਹ ਵੀ ਬੋਲ ਨਹੀਂ ਸਕਦੀ। ਬੰਦੇ ਦੀ ਡੈਥ ਹੋ ਗਈ, 10 ਸਾਲ ਹੋ ਗਏ ਸਰ, ਮੈਂ ਕੀ ਕਰਾਂ ਕੱਲੀ ਜਣੀ। ਅਸੀਂ ਤਿੰਨ ਚਾਰ ਘਰ ਰਹਿੰਦੇ, ਬਹੁਤ ਮੁਸ਼ਕਲ ਨਾਲ ਰਹਿ ਰਹੇ ਹਾਂ।
ਤੁਸੀਂ ਕੰਮ ਕੀ ਕਰਦੇ ਹੋ ਉੱਥੇ ਸ਼ਹਿਰ ਦੇ ਵਿੱਚ, ਆਪਾਂ ਗੱਲ ਕਰ ਲਈਏ?
ਸਰ, ਅਸੀਂ ਇਹੀ ਦਿਹਾੜੀ ਦੱਪਾ, ਪੋਚਾ ਝਾੜੂ ਦਾ ਇਹੀ ਕੰਮ ਕਰਦੇ ਹਾਂ। ਹਾਂਜੀ ਹਾਂ।
ਤਾਂ ਉੱਪਰ ਦੇਖੇ ਤਾਂ ਹਾਲਾਤ ਕੀ ਬਣੇ ਪਏ ਨੇ ਘਰ ਦੇ, ਮਕਾਨ ਦੇ ਨਾ, ਬਹੁਤ ਬੁਰਾ ਹਾਲ ਹੋ ਰਿਹਾ।
ਆ ਦੇਖੋ ਸਰ, ਤੁਹਾਡੇ ਸਾਹਮਣੇ ਆ ਦੇਖੋ, ਆ ਇਧਰੋਂ ਵੀ ਚੋਂਦੀ ਆ, ਇਧਰੋਂ ਆ ਦੇਖੋ ਪਾਣੀ ਟੱਪਾਂ ਨਾਲ ਭਰ ਭਰ ਕੇ ਅਸੀਂ ਝਾੜੂਆਂ ਨਾਲ 24 ਘੰਟੇ ਬਸ ਪਾਣੀ ਤੇ ਹੀ ਲੱਗੇ ਪਏ ਆ। ਸਾਨੂੰ 2 ਮਹੀਨੇ ਹੋ ਗਏ। ਆ ਬੱਚੇ ਆ ਵਿਚਾਰੇ ਦੁਖੀ ਸੁਖੀ, ਆ ਦੇਖੋ ਬੁਰਾ ਹਾਲ ਹੈ। ਸਾਨੂੰ ਤਰਪਾਲ ਤੱਕ ਮਿਲਣ ਦਾ ਕੋਈ ਮੰਨ ਲੈ ਹੈ ਨਹੀਂ ਸਿਸਟਮ, ਤਰਪਾਲ ਵੀ ਨਹੀਂ ਮਿਲ ਸਕਦਾ। ਸਰਕਾਰ ਸਾਨੂੰ ਘਰ ਮਕਾਨ ਤਾਂ ਦੂਰ ਹੈ, ਸਾਨੂੰ ਤਰਪਾਲ ਵੀ ਨਹੀਂ ਦੇ ਰਹੀ ਹੈ। ਵੋਟਾਂ ਵੇਲੇ ਸਾਡੇ ਕੋਲ ਆਉਂਦੇ ਆ ਵੀ ਭਾਈ ਵੋਟਾਂ ਪਾਓ, ਅਸੀਂ ਵੋਟ ਪਾ ਦਿੰਦੇ ਆ, ਮੁੜ ਕੇ ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਅਸੀਂ ਕੀ ਕਰ ਸਕਦੇ ਆ ਸਰ? ਸਾਡਾ ਕੋਈ ਬਸ ਰਹਿਣ ਦਾ ਇੱਥੇ ਕੀ ਮਕਸਦ ਹੈ, ਕੀ ਕਹਿ ਸਕਦੇ ਆ?
ਤੁਸੀਂ ਲੰਮੇ ਸਮੇਂ ਤੋਂ ਵਸਨੀਕ ਹੋ ਮਾਨਸਾ ਸ਼ਹਿਰ ਦੇ, ਲੱਗਦਾ ਨਹੀਂ ਸਰਕਾਰ ਨੇ ਜਿਹੜੇ ਪਲਾਟ ਦੇਣੇ ਸੀ ਨਾ, ਜਿਹੜੇ ਲੋੜਵੰਦ ਪਰਿਵਾਰ ਹੈ, ਤੁਹਾਡੇ ਕੋਲ ਮਕਾਨ ਨਹੀਂ ਹੈਗਾ, ਘਰ ਨਹੀਂ ਹੈਗਾ ਨਾ, ਤਾਂ ਝੁੱਗੀ ਝੁੱਗੜੀ ਵਿੱਚ ਰਹਿ ਰਹੇ ਹੋ ਨਾ, ਟਾਈਮ ਪਾਸ ਕਰ ਰਹੇ ਹੋ, ਇੰਨਾ ਮੱਛਰ ਹੈ ਇੱਥੇ, ਬੁਰਾ ਹਾਲ ਹੈ, ਠੀਕ ਹੈ ਨਾ, ਪਾਣੀ ਬਣਿਆ ਪਿਆ, ਠੀਕ ਹੈ, ਤਾਂ ਪਾਣੀ ਵੀ ਇੱਧਰ ਆ ਰਿਹਾ ਹੈ, ਤਾਂ ਕਿੰਨਾ ਕੁ ਔਖਾ ਹੋ ਜਾਂਦਾ ਹੈ?
ਹਾਂਜੀ। ਹਾਂਜੀ ਹਾਂ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂ, ਬਹੁਤ ਔਖਾ ਸਰ। ਬਸ ਬੱਚਿਆਂ ਨੂੰ ਆ ਦੇਖੋ ਪਾਣੀ ਤੇ ਉਂਗਲਾਂ ਵੀ ਗਲੀਆਂ ਪਈਆਂ ਨੇ ਜਵਾਕਾਂ ਦੀਆਂ, ਹਾਲਾਤ ਮਾੜੇ ਹੋਏ ਪਏ ਨੇ। ਸਾਨੂੰ 27 30 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਸਾਡੀ ਕੋਈ ਸੁਣਾਈ ਨਹੀਂ ਹੁੰਦੀ ਸਰ।
ਲੱਗਦਾ ਸਰਕਾਰ ਜਿਹੜੇ ਦਾਅਵੇ ਕਰਦੀ ਹੈ, ਵਾਅਦੇ ਕਰਦੀ ਹੈ ਵੀ ਅਸੀਂ ਮਕਾਨ ਦੇਵਾਂਗੇ, ਉਹ ਕਿਉਂ ਨਹੀਂ ਪੂਰੀ?
ਹਾਂਜੀ, ਹਾਂ। ਵੋਟਾਂ ਵੇਲੇ ਕਹਿੰਦੇ ਆ ਤੁਹਾਨੂੰ ਘਰ ਦਵਾਵਾਂਗੇ, ਮਕਾਨ ਥਾਂ ਦਵਾਵਾਂਗੇ, ਸਭ ਕੁਝ ਦੇਵਾਂਗੇ, ਤੁਸੀਂ ਵੋਟ ਪਾਓ। ਅਸੀਂ ਵੋਟਾਂ ਵੀ ਪਾਉਂਦੇ ਆ, ਪਰ ਸਾਡੀ ਕੋਈ ਸੁਣਾਈ ਨਹੀਂ ਹੁੰਦੀ ਸਰ, ਅਸੀਂ ਕੀ ਕਰੀਏ?
ਕੀ ਉਸ ਤੋਂ ਬਾਅਦ ਗਰੀਬਾਂ ਨੂੰ ਜਿਹੜਾ ਭੁੱਲ ਜਾਂਦੇ ਆ ਬਿਲਕੁਲ?
ਹਾਂਜੀ ਹਾਂ, ਬਿਲਕੁਲ ਸੁਣਾਈ ਨਹੀਂ ਕਰਦੇ ਵੀ ਅਸੀਂ ਹੈਗੇ ਆ, ਕੋਈ ਇਨਸਾਨੀਅਤ ਹੈਗੀ ਹੈ ਸਾਡੇ ਤੇ, ਨਾ ਕੋਈ ਨਹੀਂ ਦੇਖਦਾ ਸਾਡੇ।
ਨਾ ਕੋਈ ਕੰਮ ਕਾਜ ਆਪਣੇ?
ਕੰਮ ਕਾਰਜ ਕੁਝ ਵੀ ਨਹੀਂ ਸਰ, ਅਸੀਂ ਬਸ ਐ ਸਮਝ ਲਓ, ਸੱਚ ਮੰਨਿਓ ਨਾ ਤਾਂ ਆਟਾ ਵੀ ਨਹੀਂ ਸੀ, ਉਹ ਵੀ ਗਵਾਂਢੀਆਂ ਤੋਂ ਲੈ ਕੇ ਆਏ ਹਾਂ ਅਸੀਂ।
ਆਹ ਦੇਖੋ ਜਿਹੜੇ ਹਾਲਾਤ ਵਿਖਾਏ ਨੇ ਇਸ ਭੈਣ ਨੇ, ਜਿਵੇਂ ਦੱਸਿਆ ਵੀ ਬੁਰਾ ਹਾਲ ਸਾਡਾ ਹੋਇਆ ਪਿਆ ਹੈ, ਪਰ ਜਿਹੜੇ ਲੋਕ ਚੰਗੇ ਮਕਾਨਾਂ ਦੇ ਵਿੱਚ ਰਹਿੰਦੇ ਨੇ, ਚੰਗੀਆਂ ਸਹੂਲਤਾਂ ਮਾਣਦੇ ਨੇ, ਉਹਨਾਂ ਵਾਸਤੇ ਵੀ ਦੇਖੋ ਇਹ ਕਿੱਡੀ ਵੱਡੀ ਇਹਦੀ ਸੇਧ ਲੈਣੀ ਚਾਹੀਦੀ ਹੈ ਵੀ ਜਿਹੜੇ ਪਰਿਵਾਰ ਇਹੋ ਜਿਹੇ ਹੈਗੇ ਨੇ ਜਿਹੜੇ ਆਪਦੀ ਜ਼ਿੰਦਗੀ ਬੜੀ ਔਖ ਸੌਖ ਦੇ ਨਾਲ ਕੱਟਦੇ ਨੇ। ਆਹ ਦੇਖੋ ਲੋਕ ਵੱਡੀਆਂ ਵੱਡੀਆਂ ਰਸੋਈਆਂ ਬਣਾ ਕੇ ਜਾਂ ਚੰਗੇ ਚੰਗੇ ਹੋਟਲਾਂ ਵਾਂਗੂ ਘਰ ਬਣਾ ਕੇ ਕਹਿੰਦੇ ਸਾਡੇ ਕੋਲ ਬਹੁਤ ਵੱਡੀ ਸਹੂਲਤ ਹੈ। ਤਾਂ ਆਹ ਦੇਖੋ ਹਾਲਾਤ ਕੀ ਬਣੇ ਨੇ। ਇੱਥੇ ਹੀ ਪਰਿਵਾਰ ਆਪਦੇ ਬੱਚਿਆਂ ਦਾ ਖਾਣਾ ਤਿਆਰ ਕਰਦੀ ਹੈ, ਤਾਂ ਕੀ ਹਾਲਾਤ ਹੋਣਗੇ ਜਦੋਂ ਪਾਣੀ ਇੱਥੇ ਗੋਡੇ ਗੋਡੇ ਭਰ ਜਾਂਦਾ, ਕਿਉਂਕਿ ਸਾਰਾ ਪਾਣੀ ਸ਼ਹਿਰ ਦੇ ਉੱਤੇ ਇੱਧਰ ਆਉਂਦਾ ਹੈ, ਤਾਂ ਬੁਰਾ ਹਾਲ ਹੋਇਆ ਪਿਆ। ਅੱਗੇ ਤੁਹਾਨੂੰ ਅਸੀਂ ਵਿਖਾਉਂਦੇ ਹੋਰ ਮਕਾਨ, ਤਾਂ ਇੱਧਰ ਵੀ ਚੱਲਦੇ ਆ। ਤਾਂ ਦੇਖੋ ਇੱਧਰ ਕਿੰਨਾ ਨਰਕ ਬਣਿਆ ਹੋਇਆ, ਇੱਧਰੋਂ ਦੇਖੋ ਸਾਰਾ ਪਾਣੀ ਇਹ ਭਰ ਜਾਂਦਾ ਹੈ। ਤਾਂ ਇਹ ਝੋਪੜੀ ਇੱਥੇ ਨਜ਼ਰ ਆ ਰਹੀ ਹੈ, ਇੱਧਰ ਇੱਕ ਝੋਪੜੀ ਹੈ ਜਿਹੜੀ ਬਣਾਈ ਹੋਈ ਹੈ, ਤਾਂ ਮੀਂਹ ਹਨੇਰੀ ਦੇ ਨਾਲ ਇਹ ਵੀ ਜਿਹੜਾ ਉੱਪਰੋਂ ਕਾਗਜ਼ ਪਾਇਆ ਹੋਇਆ ਫਟ ਜਾਂਦਾ ਤੇ ਪਾਟ ਜਾਂਦਾ ਹੈ। ਤਾਂ ਹਾਲਾਤ ਦੇਖੋ ਕੀ ਬਣੇ ਪਏ ਨੇ। ਆਪਾਂ ਕਹਿੰਦੇ ਆ ਅਸੀਂ ਬਹੁਤ ਚੰਗੇ ਆ, ਹਾਲਾਤ ਆ ਜਿਹੜੇ ਚੰਗੀਆਂ ਥਾਵਾਂ ਦੇ ਵਿੱਚ ਬੈਠ ਕੇ, ਚੰਗੇ ਘਰਾਂ ਵਿੱਚ ਬੈਠ ਕੇ ਰੱਬ ਨੂੰ ਮਾੜਾ ਕਹਿੰਦੇ ਆ, ਤਾਂ ਉਹਨਾਂ ਨੂੰ ਇਹ ਲੋੜ ਹੈਗੀ ਆ ਇਹ ਵੀਡੀਓ ਦੇਖਣ ਦੀ, ਤਾਂ ਜੋ ਹਾਲਾਤ ਹੋਰ ਦੇਖੇ ਜਾ ਸਕਣ ਤੇ ਕੀ ਹਾਲਾਤ ਇੱਥੇ ਬਣੇ ਹੋਏ ਨੇ। ਤਾਂ ਇੱਧਰ ਵੀ ਇੱਕ ਮਕਾਨ ਬਣਿਆ ਹੋਇਆ ਹੈ, ਇੱਧਰ ਵੀ ਇੱਕ ਮਕਾਨ ਬਣਿਆ, ਤੁਹਾਨੂੰ ਅਸੀਂ ਵਿਖਾਉਂਦੇ ਹਾਂ, ਪੂਰੀ ਗੱਲਬਾਤ ਕਰਾਉਂਦੇ ਹਾਂ ਤੇ ਅੰਦਰ ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ ਹੈ। ਤਾਂ ਇੱਧਰ ਇੱਕ ਹੋਰ ਮਕਾਨ ਤੁਹਾਨੂੰ ਵਿਖਾਉਂਦੇ ਹਾਂ, ਕਿੰਨਾ ਕਿੰਨਾ ਪਾਣੀ ਭਰਿਆ ਹੋਇਆ ਸੀ। ਤਾਂ ਆਹ ਦੇਖੋ ਕਿੰਨੀ ਜਿਹੜੀ ਹਾਲਾਤ ਮਾੜੇ ਬਣੇ ਹੋਏ ਨੇ, ਕਿਉਂਕਿ ਪਰਿਵਾਰਾਂ ਨੂੰ ਪਤਾ ਕਿਵੇਂ ਰਹਿਣਾ ਹੁੰਦਾ ਹੈ। ਚੰਗੇ ਮਕਾਨਾਂ ਵਿੱਚ ਰਹਿ ਕੇ ਤਾਂ ਰੱਬ ਨੂੰ ਹਰ ਇੱਕ ਕੋਈ ਮਾੜਾ ਚੰਗਾ ਕਹਿ ਦਿੰਦਾ, ਪਰ ਇੱਥੇ ਜਿਹੜੇ ਹਾਲਾਤ ਬਣੇ ਨੇ, ਇਹਨਾਂ ਨੂੰ ਦੱਸੋ ਕਿਵੇਂ ਦਿਨ ਰਾਤ ਜਾਗ ਕੇ ਆਪਣੇ ਘਰ ਦੀ ਰਾਖੀ ਕਰਦੇ ਨੇ, ਸਮਾਨ ਦੇ ਵਿੱਚੋਂ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਪਾਣੀ ਫਿਰ ਵੀ ਵੜ ਜਾਂਦਾ ਹੈ। ਹਾਂਜੀ, ਕੀ ਨਾਮ ਹੈ ਜੀ?
ਸੰਤੋਸ਼ ਹੈ ਜੀ।
ਹਾਂ, ਤੁਸੀਂ ਕਿੰਨੇ ਸਮੇਂ ਤੋਂ ਰਹਿੰਦੇ ਇੱਥੇ?
ਸਾਨੂੰ ਜੀ 15-16 ਸਾਲ ਹੋ ਗਏ ਉਰੇ ਰਹਿੰਦੇ ਨੂੰ।
ਕੀ ਕੰਮ ਕਾਰ ਆਪਣਾ ਇੱਥੇ?
ਦਿਹਾੜੀ ਉੜੀ ਕਰ ਲੈਂਦੇ ਸਭ ਕੋਈ, ਬਸ ਇਹੀ ਕੰਮ ਹੈ। ਮੈਂ
ਪਰਿਵਾਰ 'ਚ ਹੋਰ ਕੌਣ ਕੌਣ ਆਪਣੇ ਨਾਲ?
ਮੇਰੇ ਦੋ ਭੈਣਾਂ, ਇੱਕ ਮੈਂ, ਇੱਕ ਭਰਾ ਹੈ, ਉਹਦੇ ਬੱਚੇ ਹੈ, ਭਾਬੀ ਹੈ ਉਹ।
ਤੇ ਆਪਣਾ ਘਰ ਵਾਲਾ ਕੀ ਕਰਦਾ ਹੈ?
ਘਰ ਵਾਲਾ ਤਾਂ ਸਭ ਛੱਡ ਕੇ ਗਿਆ ਹੋਇਆ, ਬਸ ਕਰਨਾ ਉਹ ਇੱਕ ਭੈਣ ਦੇ ਕਰਕੇ ਅਸੀਂ ਦੋਨੇ ਭੈਣਾਂ ਦਾ, ਇੱਕ ਦਾ ਡਿਵੋਰਸ ਲੱਗਿਆ, ਮੇਰਾ ਲਿਆ ਨਹੀਂ। ਮੈਂ ਆਪ ਹੀ ਖੁਦ ਸੋਚਿਆ, ਮੈਂ ਕਿਹਾ ਇਹ ਸੁਧਰ ਜੂਗਾ, ਉਹ ਸੁਧਰਿਆ ਨਹੀਂ। ਤੇ ਫਿਰ ਉਹ ਨਾ ਪੀ ਪੀ ਕੇ ਬਸ ਸਾਰੀ ਜ਼ਿੰਦਗੀ ਦਾਰੂ ਹੀ ਪੀਤੀ, ਹੋਰ ਹਾਂਜੀ।
ਜਿਸ ਤਰ੍ਹਾਂ ਆਪਾਂ ਗੱਲ ਕਰ ਲਈਏ ਨਾ, ਅੱਜ ਕੱਲ ਪਰਿਵਾਰ ਚਲਾਉਣ ਵਾਸਤੇ ਬੰਦੇ ਦਾ ਬਹੁਤ ਹੋਣਾ ਲਾਜ਼ਮੀ ਹੈ ਨਾ, ਜ਼ਰੂਰੀ ਹੈ ਨਾ, ਸਾਰਾ ਕੁਝ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ, ਠੀਕ ਹੈ?
ਹਾਂਜੀ।
ਤੁਸੀਂ
ਸਾਰੇ ਕੱਲੀ ਤੇ ਮੇਰੇ ਤੇ ਉੱਤੇ।
ਅੱਛਾ, ਤੇ ਉੱਪਰੋਂ ਮਕਾਨ ਵੀ ਹੈ ਨਹੀਂ ਆਪਣਾ ਆਪਦਾ ਨਾ?
ਮਕਾਨ ਵੀ ਹੈ ਨਹੀਂ ਸਾਹਿਬ, ਕੀ ਕਰੀਏ? ਖਾਣਾ ਪੀਣਾ ਵੀ ਕਾਹਦਾ ਚੰਗਾ ਲੱਗਦਾ ਫਿਰ ਇਸ ਹਾਲਤ ਵਿੱਚ? ਫਿਰ ਪਕਾ ਕੇ ਖਾਈਏ ਤਾਂ ਉਹ ਵੀ ਜੀ ਨਹੀਂ ਕਰਦਾ ਖਾਣ ਨੂੰ।
ਡੁੱਬੇ ਬੈਠੇ ਆ ਜ਼ਮਾਨਾ, ਕੋਈ ਕੰਮ ਕਾਜ ਬਿਨਾਂ ਵੀ ਅੱਜ ਸਾਨੂੰ ਹੀ ਪਤਾ ਹੈ, ਜਿੱਦੇ ਬਾਰਿਸ਼ ਹੁੰਦੀ ਉਦੋਂ ਹੀ ਘਰੇ ਰਹਿ ਜਾਂਦੇ ਆ। ਫਿਰ ਜਾਣ ਨੂੰ ਕਿੱਥੇ, ਰਾਹ ਬੰਦ ਹੋ ਗਏ, ਫਿਰ ਖਾਇਆ ਨਹੀਂ ਜਾਂਦਾ, ਬਸ ਐਵੇਂ ਬੈਠੇ।
ਜਿਸ ਤਰ੍ਹਾਂ ਦੇਖਿਆ ਮਾਨਸਾ ਦੇ ਵਿੱਚ ਬਹੁਤ ਪਾਣੀ ਭਰਿਆ ਪਿਆ, ਬੁਰਾ ਹਾਲ ਹੈ ਨਾ?
ਹਾਂਜੀ ਸਰ।
ਤੁਹਾਡੀ ਅਸੀਂ ਝੁੱਗੀਆਂ ਦੇ ਵਿੱਚ ਆਏ ਸੀ ਨਾ, ਆਪਾਂ ਝੌਂਪੜੀ ਦੇ ਵਿੱਚ ਆਏ ਸੀ, ਇੱਥੇ ਬੁਰਾ ਹਾਲ ਹੈ, ਕਿੰਨਾ ਕਿੰਨਾ ਪਾਣੀ ਭਰ ਜਾਂਦਾ?
ਇੱਥੇ ਜੀ ਬਹੁਤ ਇੰਨਾ ਕਮਰ ਜਿੰਨਾ ਜਿੰਨਾ ਸਾਰਾ ਪਾਣੀ, ਜਿੰਨੇ ਤੱਕ ਪਾਣੀ ਬਾਰਿਸ਼ ਬੰਦ ਨਹੀਂ ਹੁੰਦੀ, ਇੰਨਾ ਪਾਣੀ ਸਾਰੀ ਰਾਤ ਝੁੰਮੀ 'ਚ ਰਹਿੰਦਾ, ਝੁੰਮੀਆਂ 'ਚ ਬਾਰ ਬਾਰ। ਇੱਥੇ ਬਹੁਤ ਬੁਰਾ ਹਾਲ।
ਜਿਹੜੇ ਲੋਕ ਚੰਗੇ ਥਾਵਾਂ 'ਚ ਬੈਠ ਕੇ ਨਾ, ਚੰਗੇ ਮਕਾਨਾਂ 'ਚ ਬੈਠ ਕੇ ਰੱਬ ਨੂੰ ਕਹਿੰਦੇ ਮਾੜਾ ਮਾੜਾ, ਠੀਕ ਹੈ?
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਰੱਬ ਨੂੰ?
ਅਸੀਂ ਰੱਬ ਨੂੰ ਕੀ ਕਹੀਏ ਸਾਹਿਬ, ਕੀ ਕਰੀਏ ਹੁਣ? ਰੱਬ ਤਾਂ ਕੋਈ ਇਨਸਾਨ ਬਣ ਕੇ ਬੋਲ ਥੋੜਾ ਹੀ ਸਕਦਾ ਹੈ। ਕਰਨ ਵਾਲੇ ਤਾਂ ਸਰਕਾਰਾਂ ਹੀ ਹੁੰਦੀਆਂ ਜਾਂ ਇਨਸਾਨ।
ਲੱਗਦਾ ਨਹੀਂ ਕਿਤੇ ਸਰਕਾਰ ਹਨਾ, ਚਲੋ ਕੰਮ ਹੈ ਰੱਬ ਤਾਂ ਕਰਨਾ ਹੁੰਦਾ, ਠੀਕ ਹੈ, ਕੰਮ ਤਾਂ ਸਰਕਾਰਾਂ ਨੇ ਕਰਨਾ ਹੁੰਦਾ, ਠੀਕ ਹੈ।
ਕੰਮ ਤਾਂ ਸਰਕਾਰਾਂ ਨੇ
ਇੱਥੋਂ ਦੇ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਨੇ, ਉਹਨਾਂ ਨੇ ਕਰਨਾ ਹੁੰਦਾ, ਠੀਕ ਹੈ।
ਹਾਂਜੀ।
ਕਿਤੇ ਆਏ ਨੇ ਝੁੱਗੀ ਝੋਪੜੀ?
ਕੋਈ ਵੀ ਨਹੀਂ ਆਇਆ ਸਾਹਿਬ, ਕੋਈ ਵੀ ਨਹੀਂ, ਕਦੇ ਵੀ ਨਹੀਂ।
ਲੈਤੇ ਨਹੀਂ ਸਾਰ ਵੀ ਅਸੀਂ ਵੋਟਾਂ ਵਿੱਚ ਤਾਂ ਆ ਜਾਂਦੇ।
ਬਹੁਤ ਆਉਂਦੇ, ਉਦੋਂ ਤੋਂ ਅੱਗੇ ਅੱਗੇ ਫਿਰਦੇ ਆ, ਹੁਣ ਨਹੀਂ ਆਉਂਦੇ।
ਕੀ ਕਹਿੰਦੇ ਵੋਟਾਂ ਵਾਲੇ ਫਿਰ?
ਵੋਟਾਂ ਵੇਲੇ ਕਹਿੰਦੇ ਕੋਈ ਨਾ ਤੁਹਾਡਾ ਕਰਾਂਗੇ, ਹੋ ਜਾਓ ਤਿਆਰ, ਵੋਟਾਂ ਪਾਓ ਸਾਨੂੰ, ਅਸੀਂ ਤੁਹਾਡੇ ਕਰਾਂਗੇ। ਐਨ ਮੌਕੇ ਤੇ ਤਾਂ ਹਰੇਕ ਹੀ ਕਹੂਗਾ ਐਵੇਂ।
ਬਸ ਸਿਰਫ ਵੋਟ ਤੱਕ ਮਤਲਬ ਹੁੰਦਾ ਹੈ?
ਬਸ ਇੰਨਾ ਹੀ ਹੈ ਸਰ।
ਉਦੋਂ ਬਾਅਦ ਕੋਈ ਗਰੀਬ ਕਿੱਥੇ ਕੁਛ ਮਰਜ਼ੀ ਕਰੇ, ਹੈਂ?
ਨਹੀਂ, ਫਿਰ ਐ ਕਹਿੰਦੇ ਬਸ ਗਰੀਬ ਨਹੀਂ ਹੁੰਦੇ, ਵੱਡੇ ਹੀ ਰਹਿਣਾ ਜ਼ਿਆਦਾ ਜ਼ਿੰਦਗੀ 'ਚ ਜੀਣਾ, ਗਰੀਬਾਂ ਨੂੰ ਕੌਣ ਸੁਣਦਾ?
ਤਾਂ ਕੀ ਕਹਿਣਾ ਚਾਹੋਗੇ, ਜਿਵੇਂ ਹਾਲਾਤ ਆਪਾਂ ਦੇਖੇ ਨੇ ਨਾ, ਤਾਂ ਬੁਰਾ ਹਾਲ ਹੋਇਆ ਪਿਆ ਨਾ, ਤੇ ਸਰਕਾਰ ਨੂੰ ਚਾਹੋਗੇ ਜਿਹੜੀ ਤੁਹਾਨੂੰ ਸਹੂਲਤ ਮਿਲਣੀ ਚਾਹੀਦੀ ਹੈ?
ਹਾਂਜੀ ਸਰ। ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਾਂਗੇ ਸਾਹਿਬ, ਜੇ ਕੋਈ ਸਾਨੂੰ ਗਰੀਬਾਂ ਨੂੰ ਇੰਨਾ ਕਰਾ ਦੇਣਗੇ ਵਧੀਆ ਬਸੇਪਾ, ਤਾਂ ਅਸੀਂ ਉਹਨਾਂ ਦੇ ਪੈਰ ਧੋ ਕੇ ਪੀਆਂਗੇ ਕਿਸਮ ਨਾਲ, ਜੇ ਗਰੀਬ ਦੀ ਜ਼ਿੰਦਗੀ ਸੁਧਾਰ ਦੇਣ ਸਰਕਾਰਾਂ।
ਤੁਸੀਂ ਵੇਖਿਆ ਇਹ ਮਾਨਸਾ ਤਿੰਨ ਕੋਣ ਦੇ ਜਿਹੜੇ ਮਕਾਨ ਬਣੇ ਹੋਏ ਨੇ, ਤਾਂ ਇੱਧਰ ਵੀ ਨਰਕ ਬਣਿਆ ਹੋਇਆ ਸਾਰੇ ਪਾਸੇ, ਕਿਉਂਕਿ ਇੱਥੇ ਹੀ ਬੈਠਣਾ, ਇੱਥੇ ਹੀ ਖਾਣਾ, ਇੱਥੇ ਹੀ ਪੀਣਾ, ਨਹਾਉਣਾ ਧੋਣਾ, ਸਾਰਾ ਕੁਝ ਇੱਥੇ ਕਰਨਾ ਹੈ। ਤਾਂ ਦੇਖੋ ਹਾਲਾਤ ਕੀ ਬਣੇ ਹੋਏ ਨੇ, ਸਾਰੇ ਪਾਸੇ ਨਰਕ ਆਲੇ ਦੁਆਲੇ। ਇੱਥੇ ਬਹੁਤ ਜ਼ਿਆਦਾ ਪਾਣੀ ਭਰ ਜਾਂਦਾ ਹੈ। ਤਾਂ ਪਰ ਇਹ ਜਿਹੜੇ ਪਰਿਵਾਰ ਨੇ ਆਪਦਾ ਟਾਈਮ ਪਾਸ ਕਰਦੇ ਨੇ, ਵੋਟਾਂ ਇਹਨਾਂ ਦੇ ਬਣੀਆਂ ਹੋਈਆਂ ਨੇ, ਆਧਾਰ ਕਾਰਡ ਇਹਨਾਂ ਦੇ ਬਣੇ ਹੋਏ ਨੇ, ਪਰ ਸਰਕਾਰਾਂ ਕਿਤੇ ਨਾ ਕਿਤੇ ਸੁੱਤੀਆਂ ਹੋਈਆਂ ਨੇ, ਕਿਉਂਕਿ ਇਹਨਾਂ ਨੂੰ ਵੋਟਾਂ ਵੇਲੇ ਤਾਂ ਯਾਦ ਕਰ ਲੈਂਦਾ, ਇੱਥੇ ਗੇੜਾ ਵੀ ਮਾਰ ਜਾਂਦੇ ਜਿਵੇਂ ਦੱਸਿਆ ਭੈਣ ਨੇ, ਪਰ ਉਸ ਤੋਂ ਬਾਅਦ ਇੱਥੇ ਕੋਈ ਨਾ ਆਉਂਦਾ ਹੈ, ਨਾ ਇਹਨੇ ਸਾਰ ਲੈਂਦਾ। ਤਾਂ ਹਾਲਾਤ ਕੀ ਬਣੇ ਹੋਏ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਜੋ ਇਹਨਾਂ ਗਰੀਬਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚ ਸਕੇ, ਤਾਂ ਜੋ ਇਹਨਾਂ ਦੀ ਕੋਈ ਸਹੂਲਤ ਮਿਲ ਸਕੇ। ਮਾਨਸਾ ਤੋਂ ਗੁਰਸੇਵਕ ਸਿੰਘ ਅਕਲੇ ਦੀ ਵਿਸ਼ੇਸ਼ ਰਿਪੋਰਟ।